ਤਾਂ punjab ਦੇ ਵਿੱਚ ਲਗਾਤਾਰ ਪ੍ਰਵਾਸੀਆਂ ਨੂੰ ਲੈ ਕੇ ਮਤੇ ਪਾਏ ਜਾ ਰਹੇ ਨੇ ਪਿੰਡਾਂ ਦੇ ਵਿੱਚ ਔਰ ਪ੍ਰਵਾਸੀਆਂ ਨੂੰ ਪਿੰਡਾਂ ਦੇ ਵਿੱਚ ਐਂਟਰੀ ਨਹੀਂ ਕਰਨ ਦਿੱਤੀ ਜਾ ਰਹੀ। ਤਾਂ ਬਹੁਤ ਸਾਰੇ ਪਿੰਡਾਂ ਦੇ ਵੱਲੋਂ ਜਿਹੜੇ ਪਹਿਲਾਂ ਵੀ ਮਤੇ ਪਾਏ ਗਏ ਸੀ, ਤਾਂ ਹੁਣ ਇੱਕ ਹੋਰ ਪਿੰਡ ਦੇ ਵੱਲੋਂ ਮਤਾ ਪਾਇਆ ਗਿਆ ਹੈ ਕਿ ਇਸ ਪਿੰਡ ਦੇ ਵਿੱਚ ਪ੍ਰਵਾਸੀ ਨਹੀਂ ਰਹਿਣਗੇ ਔਰ ਜਿਹੜੇ ਪ੍ਰਵਾਸੀ ਰਹਿ ਰਹੇ ਨੇ ਇੱਕ ਹਫ਼ਤੇ ਦਾ ਉਹਨਾਂ ਨੂੰ ਸਮਾਂ ਦਿੱਤਾ ਗਿਆ ਕਿ ਇੱਕ ਹਫ਼ਤੇ ਦੇ ਅੰਦਰ ਅੰਦਰ ਜਿਹੜੇ ਉਹ ਪਿੰਡ ਖਾਲੀ ਕਰਕੇ ਉੱਥੋਂ ਚਲੇ ਜਾਣ ਔਰ ਜਿਹੜੇ ਮੋਟਰਾਂ ਤੇ ਰਹਿੰਦੇ ਨੇ ਜਾਂ ਕਿਸਾਨਾਂ ਦੇ ਨਾਲ ਕੰਮ ਕਰਦੇ ਨੇ, ਤਾਂ ਉਹਨਾਂ ਨੇ ਕਿਹਾ ਕਿ ਇਹਨਾਂ ਪ੍ਰਵਾਸੀਆਂ ਦੇ ਕੋਲੋਂ ਜਿਹੜੇ ਆਧਾਰ ਕਾਰਡ ਮੰਗੇ ਜਾਣ ਤੇ ਇਹਨਾਂ ਦੇ ਜਿਹੜਾ ਪੂਰਾ ਰਿਕਾਰਡ ਜਿਹੜਾ ਰੱਖਿਆ ਜਾਵੇ। ਤਾਂ ਕਿਸਾਨਾਂ ਨੂੰ ਪਿੰਡ ਵਾਸੀਆਂ ਨੇ ਇਹ ਅਪੀਲ ਕੀਤੀ ਔਰ ਮਤਾ ਜਿਹੜਾ ਪਾਇਆ ਗਿਆ ਹੈ, ਕਿਉਂਕਿ ਕਿਹਾ ਇਹ ਜਾ ਰਿਹਾ ਹੈ ਕਿ ਜਿਹੜੇ ਪ੍ਰਵਾਸੀ ਨੇ ਉਹ ਪਿੰਡ ਦੇ ਵਿੱਚ ਵਾਰਦਾਤਾਂ ਨੂੰ ਅੰਜਾਮ ਦਿੰਦੇ ਨੇ, ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਨੇ ਤੇ ਉੱਥੇ ਹੀ ਨਸ਼ੇ ਵੀ ਕਰਦੇ ਨੇ। ਤਾਂ ਇਸ ਦੇ ਲਈ ਜਿਹੜਾ ਪਿੰਡ ਦੇ ਵੱਲੋਂ ਮਤਾ ਪਾਇਆ ਗਿਆ ਹੈ ਔਰ ਕਿਹਾ ਗਿਆ ਕਿ ਪਿੰਡ ਦੇ ਲੋਕਾਂ ਨੂੰ ਵੀ ਪਰੇਸ਼ਾਨ ਕਰਦੇ ਨੇ, ਤੰਗ ਕਰਦੇ ਨੇ, ਤੇ ਇਹਨਾਂ ਨੂੰ ਇੱਕ ਹਫ਼ਤੇ ਦੇ ਅੰਦਰ ਅੰਦਰ ਪਿੰਡ ਛੱਡਣ ਦੇ ਲਈ ਕਿਹਾ ਗਿਆ, ਕਿਉਂਕਿ ਇਹਨਾਂ ਦੀ ਕੋਈ ਪਹਿਚਾਣ ਨਹੀਂ ਹੈ, ਕਿੱਥੋਂ ਆਏ ਨੇ, ਕੀ ਕਰਦੇ ਨੇ। ਤਾਂ ਇਸ ਨੂੰ ਲੈ ਕੇ ਹੁਣ ਪਿੰਡ ਦੇ ਵੱਲੋਂ ਜਿਹੜਾ ਮਤਾ ਪਾਇਆ ਗਿਆ ਔਰ ਇੱਕ ਹਫ਼ਤੇ ਦਾ ਸਮਾਂ ਦਿੱਤਾ ਗਿਆ, ਤਾਂ ਉਸ ਤੋਂ ਬਾਅਦ ਕਾਰਵਾਈ ਕਰਨ ਦੀ ਵੀ ਗੱਲ ਜਿਹੜੀ ਆਖੀ ਗਈ ਹੈ। ਤਾਂ ਫਤਿਹਗੜ੍ਹ ਸਾਹਿਬ ਪਿੰਡ ਲਖਣਪੁਰ ਦਾ ਪ੍ਰਵਾਸੀਆਂ ਦੇ ਖਿਲਾਫ ਮਤਾ ਪਾਇਆ ਗਿਆ, ਬਿਨਾਂ ਪਹਿਚਾਣ ਵਾਲੇ ਪ੍ਰਵਾਸੀਆਂ ਨੂੰ ਪਿੰਡ ਛੱਡਣ ਦੇ ਹੁਕਮ ਦਿੱਤੇ ਗਏ ਨੇ। ਪੰਚਾਇਤ ਨੇ ਪ੍ਰਵਾਸੀਆਂ ਨੂੰ ਇੱਕ ਹਫ਼ਤੇ ਦਾ ਸਮਾਂ ਦਿੱਤਾ ਹੈ। ਪੰਚਾਇਤ ਦਾ ਕਹਿਣਾ ਹੈ ਕਿ ਪਿੰਡ ਦੇ ਲੋਕਾਂ ਨੂੰ ਪ੍ਰਵਾਸੀ ਤੰਗ ਪਰੇਸ਼ਾਨ ਕਰਦੇ ਨੇ, ਪਿੰਡ ਦੇ ਰਜਵਾਏ ਨੇੜੇ ਪ੍ਰਵਾਸੀਆਂ ਨੇ ਨਾਜਾਇਜ਼ ਕਬਜ਼ਾ ਕੀਤਾ ਹੋਇਆ ਹੈ। ਪੰਚਾਇਤ ਨੇ ਕਿਹਾ ਕਿ ਕਿਸਾਨ ਮੋਟਰਾਂ ਤੇ ਰਹਿਣ ਵਾਲੇ ਪ੍ਰਵਾਸੀਆਂ ਦੇ ਆਧਾਰ ਕਾਰਡ ਲੈਣ। ਤਾਂ punjab ਦੇ ਇੱਕ ਹੋਰ ਪਿੰਡ ਦੇ ਵੱਲੋਂ ਜਿਹੜਾ ਪ੍ਰਵਾਸੀਆਂ ਦੇ ਵਿਰੁੱਧ ਮਤਾ ਪਾਇਆ ਗਿਆ ਹੈ। ਇਹ ਮਾਮਲਾ ਫਤਿਹਗੜ੍ਹ ਸਾਹਿਬ ਦੇ ਲਖਣਪੁਰ ਗਰਚਾ ਪੱਤੀ ਤੋਂ ਸਾਹਮਣੇ ਆਇਆ ਹੈ। ਸੂਤਰਾਂ ਤੋਂ ਮਿਲੀ ਜਾਣਕਾਰੀ ਦੇ ਮੁਤਾਬਕ ਲਖਣਪੁਰ ਗਰਚਾ ਪੱਤੀ ਦੀ ਪੰਚਾਇਤ ਨੇ ਸਰਪੰਚ ਬਰਿੰਦਰ ਸਿੰਘ ਬਿੰਦਾ ਦੀ ਅਗਵਾਈ 'ਚ ਪ੍ਰਵਾਸੀਆਂ ਨੂੰ ਪਿੰਡ ਚੋਂ ਕੱਢਣ ਸੰਬੰਧੀ ਮਤਾ ਪਾਇਆ ਹੈ ਤੇ ਬਿਨਾਂ ਪਹਿਚਾਣ ਵਾਲੇ ਪ੍ਰਵਾਸੀਆਂ ਨੂੰ ਪਿੰਡ ਛੱਡਣ ਦੇ ਹੁਕਮ ਦਿੱਤੇ ਗਏ ਨੇ। ਦੱਸ ਦਈਏ ਕਿ ਪਿੰਡ ਦੀ ਪੰਚਾਇਤ ਨੇ ਪ੍ਰਵਾਸੀਆਂ ਨੂੰ ਇੱਕ ਹਫ਼ਤੇ ਦਾ ਸਮਾਂ ਦਿੱਤਾ ਹੈ। ਜ਼ਿਕਰਯੋਗ ਹੈ ਕਿ ਪੰਚਾਇਤ ਨੇ ਪਿੰਡ ਦੇ ਰਜਵਾਏ ਤੇ ਪ੍ਰਵਾਸੀਆਂ ਨੂੰ ਉਠਾਉਣ ਦਾ ਮਤਾ ਪਾਇਆ ਹੈ, ਕਿਉਂਕਿ ਇਹ ਪ੍ਰਵਾਸੀ ਉੱਥੇ ਨਸ਼ਾ ਕਰਦੇ ਨੇ ਤੇ ਪਿੰਡ ਦੇ ਲੋਕਾਂ ਨੂੰ ਤੰਗ ਪਰੇਸ਼ਾਨ ਕਰਦੇ ਨੇ। ਇਸ ਦੇ ਤਹਿਤ ਕਿਸਾਨਾਂ ਨੂੰ ਮੋਟਰਾਂ ਤੇ ਰਹਿਣ ਵਾਲੇ ਪ੍ਰਵਾਸੀਆਂ ਦੇ ਆਧਾਰ ਕਾਰਡ ਦੇ ਵੇਰਵੇ ਰੱਖਣ ਦੀ ਅਪੀਲ ਜਿਹੜੀ ਪਿੰਡ ਦੇ ਸਰਪੰਚ ਦੇ ਵੱਲੋਂ ਕੀਤੀ ਗਈ ਹੈ। ਤੇ ਉੱਥੇ ਹੀ ਮੋਟਰ ਤੇ ਜਿਹੜੀ ਇੱਕ ਨਸ਼ੇ ਦੀ ਵੀਡੀਓ ਵੀ ਜਿਹੜੀ ਪਾਈ ਗਈ ਹੈ ਕਿ ਇਸ ਮੋਟਰ ਤੇ ਜਿਹੜਾ ਇਹ ਪ੍ਰਵਾਸੀ ਨੇ ਉਹ ਨਸ਼ਾ ਉਗਾ ਕੇ ਉਹਨਾਂ ਨੇ ਰੱਖਿਆ ਹੋਇਆ ਸੀ, ਜਿਵੇਂ ਭੰਗ ਔਰ ਗਾਂਜਾ ਵਰਗੇ ਜਿਹੜੇ ਬੂਟੇ ਇਹਨਾਂ ਨੇ ਲਾਏ ਹੋਏ ਸੀ, ਜਿਸ ਨੂੰ ਲੈ ਕੇ ਪਿੰਡ ਦੇ ਲੋਕਾਂ ਨੇ ਇਤਰਾਜ਼ ਕੀਤਾ ਹੈ ਔਰ ਕਿਹਾ ਕਿ ਇੱਕ ਹਫ਼ਤੇ ਦੇ ਅੰਦਰ ਅੰਦਰ ਜਿਹੜੇ ਪ੍ਰਵਾਸੀਆਂ ਦੇ ਕੋਲ ਪਹਿਚਾਣ ਪੱਤਰ ਨਹੀਂ ਨੇ ਉਹ ਇਸ ਪਿੰਡ ਨੂੰ ਛੱਡ ਕੇ ਚਲੇ ਜਾਣ।
ਅ, ਅਸੀਂ ਸਮੂਹ ਨਗਰ ਨਿਵਾਸੀ ਪਿੰਡ ਲਖਣਪੁਰ ਗਰਚਾ ਪੱਤੀ ਤੇ ਅਸੀਂ ਅੱਜ ਮਤਾ ਪਾਇਆ ਪ੍ਰਵਾਸੀਆਂ ਲਈ। ਤੇ ਜਿਹੜੇ ਪ੍ਰਵਾਸੀ ਮਜ਼ਦੂਰ ਰਜਵਾਹੇ ਤੇ ਰਹਿੰਦੇ ਆ, ਇਹ ਲੋਕਾਂ ਨੂੰ ਤੰਗ ਪਰੇਸ਼ਾਨ ਕਰਦੇ ਨੇ, ਸਿਗਰਟਾਂ ਬੀੜੀਆਂ ਪੀਂਦੇ ਆ ਗਲੀਆਂ 'ਚ ਜਾ ਕੇ ਪਿੰਡ ਦੀਆਂ 'ਚ। ਤੇ ਇੱਥੇ ਸਾਡੇ ਲੇਡੀਜ਼ ਸੈਰ ਕਰਨ ਆਉਂਦੀਆਂ, ਗਰਾਊਂਡ ਆ ਸਾਡਾ ਇੱਥੇ, ਤੇ ਬੱਚੇ ਖੇਡਣ ਆਉਂਦੇ, ਉਹਨਾਂ ਨੂੰ ਤੰਗ ਪਰੇਸ਼ਾਨ ਕਰਦੇ ਆ। ਬਹੁਤ ਇੱਥੇ ਚੋਰੀਆਂ ਹੋ ਲੀਆਂ ਤੇ ਨਸ਼ਾ ਪੂਰਾ ਕਰਦੇ ਨੇ। ਤੁਹਾਨੂੰ ਮੈਂ ਦਿਖਾ ਦਿੰਦਾ ਕਿਵੇਂ ਨਜਾਇਜ਼ ਕਬਜ਼ੇ ਕਰੇ ਹੋਏ ਇਹਨਾਂ ਨੇ। ਆਹ ਦੇਖੋ ਕਿੰਨੇ ਨੇ, ਦੇਖੋ ਇਹਨਾਂ ਦੀ ਗਿਣਤੀ ਦੇਖੋ। ਅੱਜ ਅਸੀਂ ਮਤਾ ਪਾਇਆ, ਅੱਜ ਅਸੀਂ ਪੰਚਾਇਤ ਵੱਲੋਂ ਮਤਾ ਪਾਇਆ ਵੀ ਇਹਨਾਂ ਦਾ ਸਮਾਨ ਇੱਥੋਂ ਚੁਕਾਇਆ ਜਾਵੇ ਤਾਂ ਕਿ ਕੱਲ ਨੂੰ ਕੋਈ ਹੋਰ ਘਟਨਾ ਨਾ ਹੋ ਜਾਵੇ। ਬਹੁਤ ਲੋਕਾਂ ਨੂੰ ਇਹ ਘੇਰਦੇ ਵੀ ਨੇ, ਨਾ ਤਾਂ ਇਹਨਾਂ ਦੀ ਪਛਾਣ ਹੈ ਕੋਈ, ਨਾ ਇਹਨਾਂ ਦੇ ਆਧਾਰ ਕਾਰਡ ਵਗੈਰਾ, ਨਾ ਕੋਈ ਪਤਾ ਲੱਗਦਾ ਇਹਨਾਂ ਦਾ ਕਿਹੜਾ ਹੈਗਾ ਕਿਹੜਾ ਨਹੀਂ। ਤੇ ਜਵਾਕ ਇਹਨਾਂ ਦੇ ਬਹੁਤ ਨੇ, ਮੈਂ ਕਹਿੰਦਾ ਕੱਲੇ ਕੱਲੇ ਦੇ ਦਸ ਦਸ ਜਵਾਕ ਨੇ। ਤੁਹਾਨੂੰ ਮੈਂ ਅੱਗੇ ਜਾ ਕੇ ਦਿਖਾਉਣਾ, ਹਾਲਾਤ ਦੇਖਿਓ, ਠੀਕ ਹੈ? ਤਾਂ ਦਿਖਾਉਣਾ ਅੱਗੇ ਜਾ ਕੇ, ਦਿਖਾ ਜੱਸੇ ਉੱਧਰ। ਹਾਂ, ਆਹ ਇੱਧਰ ਵੀ ਪਿੰਡ ਆਹ ਦਿਖਾ। ਸਮੂਹ ਨਗਰ ਨਿਵਾਸੀ ਅਸੀਂ ਆਏ ਆ ਤੇ ਅਸੀਂ ਮਤਾ ਵੀ ਪਾਤਾ ਪੰਚਾਇਤ ਵੱਲੋਂ ਵੀ ਇਹਨਾਂ ਦਾ ਸਮਾਨ ਚੁਕਾਇਆ ਜਾਵੇ। ਤੇ ਬਾਕੀ ਜਿਹੜੇ ਮਜ਼ਦੂਰ ਅਹ ਜ਼ਿਮੀਂਦਾਰਾਂ ਦੀਆਂ ਮੋਟਰਾਂ ਤੇ ਨੇ, ਤਾਂ ਉਹ ਜ਼ਿਮੀਂਦਾਰ ਉਹਨਾਂ ਦਾ ਆਧਾਰ ਕਾਰਡ ਲੈਣਗੇ ਤੇ ਫੋਨ ਨੰਬਰ ਐਡਰੈਸ ਲੈਣਗੇ ਤਾਂ ਕਿ ਕੱਲ ਨੂੰ ਕੋਈ ਘਟਨਾ ਨਾ ਹੋ ਸਕੇ ਤੇ ਉਹ ਜ਼ਿਮੀਂਦਾਰ ਕਿਸਾਨ ਜ਼ਿੰਮੇਵਾਰ ਹੋਊਗਾ ਜਿਹਦੀ ਮੋਟਰਾਂ ਤੇ ਨੇ। ਬਾਕੀ ਜਿਹੜੇ ਮੋਟਰਾਂ ਤੋਂ ਭੇਜਣਾ ਚਾਹੁੰਦੇ ਆ, ਇਹਨਾਂ ਨੂੰ ਵਾਪਸ ਭੇਜ ਵੀ ਸਕਦੇ ਆ। ਜਿਨ੍ਹਾਂ ਨੇ ਰੱਖਣੇ ਆ, ਉਹ ਆਪਣੇ ਪੱਕੇ ਪ੍ਰੂਫਾਂ ਦੇ ਸਮੇਤ ਰੱਖਣ।